ਅ, ਅਕਾਲੀ ਦਲ ਅੱਜ ਉਸ ਮੁਕਾਮ ਤੇ ਆ ਜਿੱਥੇ ਵੱਡੇ ਫੈਸਲੇ ਲੈਣ ਦੀ ਲੋੜ ਆ। ਦੋ ਹਜ਼ਾਰ ਬਾਈ ਚੋਣਾਂ 'ਚ ਜਦੋਂ ਅਕਾਲੀ ਦਲ ਦੀ ਬੜੀ ਬੁਰੀ ਤਰ੍ਹਾਂ ਹਾਰ ਹੋਈ ਤੇ ਉਸ ਵੇਲੇ ਇਕਬਾਲ ਸਿੰਘ ਝੂੰਡਾ ਕਮੇਟੀ ਬਣੀ ਸੀ। ਉਸ ਵੇਲੇ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਲੋਕਾਂ ਦੇ ਵਿਚਾਰ ਲਏ ਗਏ ਔਰ ਉਸ ਤੋਂ ਬਾਅਦ ਅ, ਇਸ ਕਮੇਟੀ ਨੇ ਆਪਣੇ ਸੁਝਾਅ ਦਿੱਤੇ, ਅ, ਪਰ ਅਫਸੋਸ ਕਿ ਉਹਨਾਂ ਸੁਝਾਵਾਂ ਨੂੰ ਲਾਗੂ ਨਹੀਂ ਕੀਤਾ ਗਿਆ। ਬੇਸਿਕ ਸੁਝਾਅ ਸੀ ਉਹਨਾਂ ਦਾ ਕਿ ਜਿਹੜੀ ਸਾਰੀ ਲੀਡਰਸ਼ਿਪ ਆ ਉਹ ਅਸਤੀਫਾ ਦੇਵੇ ਔਰ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਸਾਹਮਣੇ ਲਿਆਂਦੀ ਜਾਵੇ। ਅ, ਬਾਕੀ ਲੀਡਰਸ ਦੇ ਤੇ ਜਿਹੜੇ ਅਸਤੀਫੇ ਆ ਉਹ ਲੈ ਲਏ ਗਏ, ਲੇਕਿਨ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਖੁਦ ਆਪਣਾ ਅਸਤੀਫਾ ਜਿਹੜਾ ਵਾ ਉਹ ਅ, ਨਹੀਂ ਦਿੱਤਾ। ਇਸ ਕਰਕੇ ਜਿਹੜੀਆਂ ਸਿਫਾਰਸ਼ਾਂ ਸੀ ਇਕਬਾਲ ਸਿੰਘ ਝੂੰਡਾ ਕਮੇਟੀ ਦੀਆਂ, ਉਹ ਅੱਧ ਵਿਚਾਲੇ ਰਹਿ ਗਈਆਂ ਔਰ ਕਿਉਂਕਿ ਸਿਫਾਰਸ਼ਾਂ ਅੱਧ ਵਿਚਾਲੇ ਰਹਿ ਗਈਆਂ ਤੇ ਪਾਰਟੀ ਦਾ ਜਿਹੜਾ ਅ, ਸੀਗਾ ਰੀਵੈਂਪ ਸੀ ਜਿਹੜਾ, ਉਹ ਵੀ ਅੱਧ ਵਿਚਾਲੇ ਰਹਿ ਗਿਆ। ਸੋ ਪਾਰਟੀ ਉੱਥੇ ਦੀ ਉੱਥੇ ਹੀ ਖੜੀ ਆ। ਉਸ ਤੋਂ ਬਾਅਦ ਦੋ ਸਾਲ ਹੋ ਗਏ, ਆਲਮੋਸਟ ਡੇਢ ਸਾਲ ਹੋ ਗਿਆ ਵਾ ਔਰ ਤੁਸੀਂ ਇਹਨਾਂ ਚੋਣਾਂ 'ਚ ਵੀ ਵੇਖ ਹੀ ਲਿਆ ਵਾ ਕਿ ਜੋ ਦੋ ਹਜ਼ਾਰ ਉੱਨੀ 'ਚ ਦੋ ਹਜ਼ਾਰ ਬਾਈ ਦੇ ਵਿੱਚ ਜੋ ਪਰਫਾਰਮੈਂਸ ਸੀ, ਉਸ ਤੋਂ ਵੀ ਪਰਫਾਰਮੈਂਸ ਜਿਹੜਾ ਵਾ ਘਟ ਕੇ ਬਿਲਕੁਲ ਅ, ਇਸ ਵੇਲੇ ਸਿਰਫ ਜ਼ੀਰੋ ਤੋਂ ਥੋੜ੍ਹਾ ਜਿਹਾ ਉੱਪਰ ਰਹਿ ਗਿਆ ਵਾ। ਬਹੁਤ ਸਾਰੇ ਲੀਡਰ ਜਿਹੜੇ ਨੇ ਅ, ਉਹਨਾਂ ਨੇ ਬਾਹਰ ਜਾ ਕੇ ਵੀ ਦੇਖ ਲਿਆ। ਪਹਿਲਾਂ ਰਣਜੀਤ ਸਿੰਘ ਬ੍ਰਹਮਪੁਰਾ ਬਾਹਰ ਗਏ, ਫਿਰ ਸੁਖਦੇਵ ਸਿੰਘ ਢੀਂਡਸਾ ਗਏ, ਫਿਰ ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ ਗਏ, ਲੇਕਿਨ ਉਹਨਾਂ ਨੇ ਵੇਖਿਆ ਕਿ ਅਕਾਲੀ ਦਲ ਦੇ ਹੁੰਦਿਆਂ ਹੋਇਆਂ ਲੋਕੀ ਉਹਨਾਂ ਨੂੰ ਵੀ ਬਹੁਤਾ ਹੁੰਗਾਰਾ ਨਹੀਂ ਦੇ ਰਹੇ। ਸੋ ਇਹ ਸਾਰੇ ਲੀਡਰ ਜਿਹੜੇ ਨੇ ਪਿੱਛੇ ਜੇ ਪਾਰਟੀ ਦੇ ਵਿੱਚ ਵਾਪਸ ਆ ਗਏ। ਸੁਖਦੇਵ ਸਿੰਘ ਢੀਂਡਸਾ ਵੀ ਆ ਗਏ, ਪਰਮਿੰਦਰ ਸਿੰਘ ਢੀਂਡਸਾ ਵੀ ਆ ਗਏ ਅ, ਔਰ ਬੀਬੀ ਜਗੀਰ ਕੌਰ, ਜਿਨ੍ਹਾਂ ਨੇ ਅਕਾਲੀ ਦਲ ਬਾਦਲ ਤੋਂ ਅੱਡ ਹੋ ਕੇ ਚੋਣਾਂ ਲੜ ਕੇ ਵੀ ਵੇਖ ਲਿਆ, ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ, ਉਹ ਵੀ ਪਾਰਟੀ ਦੇ ਵਿੱਚ ਵਾਪਸ ਆ ਗਏ। ਲੇਕਿਨ ਇਹ ਸਾਰੇ ਲੀਡਰ ਜਿਹੜੇ ਨੇ ਇਹ ਸਰਗਰਮ ਨਹੀਂ ਗੇ, ਕਿਉਂਕਿ ਉਹ ਪਾਰਟੀ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਨਾਰਾਜ਼ ਨੇ ਔਰ ਉਹਨਾਂ ਦੀ ਜਿਹੜੀ ਰਗ ਆ ਉਹ ਪਾਰਟੀ ਦੀ ਟੌਪ ਲੀਡਰਸ਼ਿਪ ਦੇ ਨਾਲ ਸ਼ਾਇਦ ਨਹੀਂ ਮਿਲਦੀ। ਸੋ ਇਸੇ ਕਰਕੇ ਉਹ ਸਰਗਰਮ ਨਹੀਂ ਔਰ ਪਾਸੇ ਬੈਠੇ ਹੋਏ ਨੇ। ਅ, ਇੱਕ ਮੇਰੇ ਹਿਸਾਬ ਦੇ ਨਾਲ ਇੱਕ ਬਹੁਤ ਵੱਡੀ ਗੱਲ ਸੀ ਕਿ ਜਗਮੀਤ ਸਿੰਘ ਬਰਾੜ ਵਰਗੇ ਲੀਡਰ, ਜਗਮੀਤ ਸਿੰਘ ਬਰਾੜ ਦੇ ਪਿਤਾ ਜੀ ਗੁਰਮੀਤ ਸਿੰਘ ਬਰਾੜ ਪੰਜਾਬ ਵਿੱਚ ਮੰਤਰੀ ਵੀ ਸਨ ਔਰ ਉਹਨਾਂ ਦੀ ਬਾਦਲ ਪਰਿਵਾਰ ਨਾਲ ਬਣਦੀ ਨਹੀਂ ਸੀ, ਲੇਕਿਨ ਗੁਰਮੀਤ ਸਿੰਘ ਅ, ਜਗਮੀਤ ਸਿੰਘ ਇਹ ਸਭ ਕੁਝ ਭੁੱਲ ਕੇ, ਗਿਲੇ ਸ਼ਿਕਵੇ, ਪਰਿਵਾਰਿਕ ਗਿਲੇ ਸ਼ਿਕਵੇ ਭੁੱਲ ਕੇ ਪਾਰਟੀ ਦੇ ਵਿੱਚ ਆਏ। ਲੇਕਿਨ ਫਿਰ ਉਹਨਾਂ ਦੀ ਦਿੱਕਤ ਆ ਗਈ ਅ, ਸੁਖਬੀਰ ਸਿੰਘ ਬਾਦਲ ਦੇ ਨਾਲ, ਕਿਉਂਕਿ ਉਹ ਫਿਰ ਸਾਰੇ ਉਹੀ ਜਿਹੜੇ ਇਕਬਾਲ ਸਿੰਘ ਝੂੰਡਾ ਕਮੇਟੀ ਦੀਆਂ ਸਿਫਾਰਿਸ਼ਾਂ ਸੀ, ਚਾਹੁੰਦੇ ਸੀ ਕਿ ਉਹ ਲਾਗੂ ਕੀਤੀਆਂ ਜਾਣ, ਪ੍ਰਧਾਨ ਵੀ ਰਿਜ਼ਾਈਨ ਕਰੇ, ਭਾਵੇਂ ਦੁਬਾਰਾ ਉਸੇ ਨੂੰ ਪ੍ਰਧਾਨ ਬਣਾ ਬਣਾਤਾ ਜਾਵੇ, ਲੇਕਿਨ ਅ, ਉਹ ਵੀ ਪਾਸੇ ਹੋ ਕੇ ਅ, ਬਹਿ ਗਏ। ਪਿੱਛੇ ਜੇ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਔਰ ਉਸ ਸਟੇਟਮੈਂਟ ਤੋਂ ਬਾਅਦ ਉਹਨਾਂ ਨੂੰ ਹੀ ਚੁੱਪ ਕਰਾਤਾ ਗਿਆ।
ਦਾਖਾ ਐਮਐਲਏ ਮਨਪ੍ਰੀਤ ਸਿੰਘ ਇਆਲੀ, ਜਿਹਦੀ ਅੱਜ ਕੁਝ ਸੱਜਣਾ ਨੇ ਗੱਲ ਵੀ ਕੀਤੀ ਆ ਕਿ ਉਹਨਾਂ ਦਾ ਬਹੁਤ ਅੱਛਾ ਰੋਲ ਹੈ, ਉਹਨਾਂ ਨੂੰ ਅੱਗੇ ਲਿਆਉਣ ਦੀ ਲੋੜ ਹੈ, ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ ਜਾਂ ਕਨਵੀਨਰ ਬਣਾਇਆ ਜਾਵੇ, ਉਹ ਵੀ ਪਿਛਲੇ ਆਲਮੋਸਟ ਛੇ ਮਹੀਨਿਆਂ ਤੋਂ ਚੁੱਪ ਕਰਕੇ ਬੈਠੇ ਆ। ਇਹਨਾਂ ਚੋਣਾਂ ਦੇ ਵਿੱਚ ਵੀ, ਜਿੱਥੇ ਮੈਂ ਹੁਣੇ ਦੱਸ ਕੇ ਹਟਿਆ ਵਾਂ ਕਿ ਬਹੁਤ ਬੁਰੀ ਹਾਰ ਹੋਈ ਆ ਔਰ ਅਕਾਲੀ ਦਲ ਦੇ ਜਿਹੜੇ ਕੁਝ ਕੈਂਡੀਡੇਟਸ ਨੇ ਉਹਨਾਂ ਨੂੰ ਬਹੁਤ ਥੋੜ੍ਹੀਆਂ ਜਿਹੀਆਂ ਵੋਟਾਂ ਪਈਆਂ ਵਾ, ਕਈ ਥਾਵਾਂ ਤੇ ਉਹਨਾਂ ਨੂੰ ਇੱਕ ਲੱਖ ਵੋਟ ਵੀ ਨਹੀਂ ਪਈ। ਔਰ ਇਹਨਾਂ ਸ਼ਹਿਰਾਂ ਦੇ ਵਿੱਚ ਜਿੱਥੇ ਇੱਕ ਲੱਖ ਵੋਟ ਹੀ ਨਹੀਂ ਪਈ, ਉਹਦੇ 'ਚ ਮੇਰੇ ਖਿਆਲ ਲੁਧਿਆਣਾ ਵੀ ਸ਼ਾਮਿਲ ਹੈ, ਜਿੱਥੇ ਰਣਜੀਤ ਸਿੰਘ ਢਿੱਲੋਂ ਨੂੰ ਸਿਰਫ ਨੱਬੇ ਹਜ਼ਾਰ ਵੋਟ ਪਈ ਹੈ। ਸੋ ਇਹ ਕਿਉਂ? ਕਿਉਂਕਿ ਮਨਪ੍ਰੀਤ ਇਆਲੀ ਵਰਗੇ ਜਿਹੜੇ ਲੀਡਰ ਨੇ, ਹੋਣਹਾਰ ਲੀਡਰ ਨੇ, ਯੰਗ ਵੀ ਆ, ਨੌਜਵਾਨ ਆ, ਉਹ ਚੁੱਪ ਕਰਕੇ ਬੈਠੇ ਹੋਏ ਨੇ। ਲੋਕ ਸਭਾ ਚੋਣਾਂ ਤੋਂ ਬਾਅਦ ਪ੍ਰੇਮ ਸਿੰਘ ਚੰਦੂਮਾਜਰਾ ਹੁਣ ਤੱਕ ਚੁੱਪ ਰਹੇ ਸਨ, ਲੇਕਿਨ ਪ੍ਰੇਮ ਸਿੰਘ ਚੰਦੂਮਾਜਰਾ ਵੀ ਮੈਂ ਕੱਲ੍ਹ ਉਹਨਾਂ ਦਾ ਬਿਆਨ ਵੇਖਿਆ ਵਾ, ਉਹਨਾਂ ਵੀ ਕਿਹਾ ਵਾ ਵੀ ਸਾਨੂੰ ਕੁਝ ਨਾ ਕੁਝ ਕਰਨ ਦੀ ਲੋੜ ਆ, ਨਹੀਂ ਤੇ ਸਾਡਾ ਨੋਟਾ ਵਾਲਾ ਹਾਲ ਹੋ ਗਿਆ, ਨਾ ਅਸੀਂ ਇੱਧਰ ਦੇ ਨਾ ਉੱਧਰ ਦੇ, ਨਾ ਘਰ ਦੇ ਨਾ ਘਾਟ ਦੇ। ਉਹਨਾਂ ਦਾ ਵੀ ਬਿਆਨ ਆਇਆ। ਮਨਪ੍ਰੀਤ ਸਿੰਘ ਇਆਲੀ ਨੇ ਵੀ ਇੱਕ ਬਿਆਨ ਦਿੱਤਾ ਵਾ। ਸੋ ਕਹਿਣ ਦਾ ਭਾਵ ਇਹ ਆ ਕਿ ਸਾਰੇ ਹੀ ਲੀਡਰ ਜਿਹੜੇ ਨੇ ਉਹ ਇੱਕੋ ਹੀ ਗੱਲ ਕਹਿ ਰਹੇ ਆ ਵੀ ਆਪਾਂ ਜੇ ਕਮੇਟੀ ਬਣਾਈ ਸੀ ਤੇ ਉਹਦੀ ਕਮੇਟੀ ਦੀਆਂ ਸਿਫਾਰਸ਼ਾਂ ਮੰਨੀਏ, ਉਹ ਹੈ ਇਕਬਾਲ ਸਿੰਘ ਝੂੰਡਾ ਕਮੇਟੀ। ਸੋ ਇੱਕੋ ਹੀ ਕਦਮ, ਇੱਕੋ ਹੀ ਸ਼ਖਸ ਦੇ ਉੱਪਰ ਸਾਰਾ ਮਸਲਾ ਅਟਕਿਆ ਹੋਇਆ ਵਾ, ਉਹ ਹੈ ਸੁਖਬੀਰ ਸਿੰਘ ਬਾਦਲ ਦੀ ਅਸਤੀਫਾ। ਸੋ ਹੋ ਸਕਦਾ ਵਾ ਉਹਨਾਂ ਦੇ ਅਸਤੀਫੇ ਤੋਂ ਬਾਅਦ ਵੀ ਪਾਰਟੀ ਰਿਵਾਈਵ ਨਾ ਹੋਵੇ, ਪਰ ਇਸ ਵੇਲੇ ਲੋਕਾਂ ਨੂੰ ਲੱਗਦਾ ਵਾ ਵੀ ਉਹ ਪਾਸੇ ਹਟਣੇ ਚਾਹੀਦੇ ਆ। ਸੋ ਮੇਰਾ ਖਿਆਲ ਆ ਕਿ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੂੰ ਡੈਫੀਨਿਟਲੀ ਪਾਸੇ ਹਟ ਜਾਣਾ ਚਾਹੀਦਾ ਵਾ। ਔਰ ਸਿਰਫ ਪਾਸੇ ਹਟ ਕੇ ਇਹ ਨਹੀਂ ਕਿ ਆਪਣਾ ਜੋ ਨਜ਼ਦੀਕੀ ਆ ਕੋਈ ਉਹਨੂੰ ਅੱਗੇ ਲਿਆਉਣ, ਉਹ ਤੇ ਫਿਰ ਉਹੀ ਗੱਲ ਹੋ ਜਾਊਗੀ। ਜੇ ਉਹ ਬਲਵਿੰਦਰ ਸਿੰਘ ਭੂੰਦੜ ਨੂੰ ਅੱਗੇ ਲੈ ਆਉਣ ਜਾਂ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਅੱਗੇ ਲੈ ਆਉਣ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਪ੍ਰਧਾਨ ਬਣਾ ਦੇਣ ਜਾਂ ਕਨਵੀਨਰ ਬਣਾ ਦੇਣ, ਤੇ ਫਿਰ ਉਹਦੀ ਉਹੀ ਗੱਲ ਹੋ ਜਾਊਗੀ। ਸੋ ਅਸਤੀਫਾ ਦੇ ਕੇ ਸਾਰੀ ਪਾਰਟੀ ਦੀ ਮੀਟਿੰਗ ਕਰਕੇ ਭਾਵੇਂ ਪ੍ਰੈਜ਼ੀਡੀਅਮ ਬਣਾਇਆ ਜਾਵੇ, ਭਾਵੇਂ ਕੋਈ ਕਮੇਟੀ ਬਣਾਈ ਜਾਵੇ, ਭਾਵੇਂ ਕੋਈ ਨਵਾਂ ਪ੍ਰਧਾਨ ਬਣਾਇਆ ਜਾਵੇ, ਉਹਦਾ ਇੱਕ ਕਨਵੀਨਰ ਬਣਾਇਆ ਜਾਵੇ, ਇਹ ਜੋ ਵੀ ਸਿਸਟਮ ਬਣਾਉਣਾ ਵਾ ਇਹ ਪਾਰਟੀ ਦਾ ਫੈਸਲਾ ਫਿਰ ਹੋਣਾ ਚਾਹੀਦਾ ਵਾ। ਇਹ ਨਾ ਹੋਵੇ ਕਿ ਇੱਕ ਨਾਮ ਨਾਮ ਵੱਲੋਂ ਤੁਸੀਂ ਪਾਸੇ ਹਟ ਗਏ ਪਰ ਅਸਲ ਦੇ ਵਿੱਚ ਤੁਸੀਂ ਉੱਥੇ ਬੈਠੇ ਹੋਏ ਜੇ। ਸੋ ਸਰਬਸੰਮਤੀ ਦੇ ਨਾਲ ਮੇਰੇ ਖਿਆਲ ਨਵੀਂ ਟੀਮ ਜਿਹੜੀ ਆ ਉਹ ਚੁਣੀ ਜਾਣੀ ਚਾਹੀਦੀ ਆ। ਫੈਸਲਾ ਇਹ ਵੀ ਲਿਆ ਜਾਣਾ ਚਾਹੀਦਾ ਵਾ, ਇੱਕ ਤਾਂ ਹੈ ਲੀਡਰਸ਼ਿਪ ਦਾ ਇਸ਼ੂ, ਦੂਜਾ ਫੈਸਲਾ ਇਹ ਵੀ ਲੈਣ ਦੀ ਲੋੜ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਤੁਹਾਡਾ ਕੀ ਰਿਸ਼ਤਾ ਹੋਣਾ ਚਾਹੀਦਾ ਵਾ। ਇਹ ਇੱਕ ਇਹਨਾਂ ਵਾਸਤੇ ਬਹੁਤ ਫਾਇਦੇ ਦੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਹੈ, ਲੇਕਿਨ ਇਹ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਫਾਇਦੇ ਲਈ ਵਰਤੋ ਔਰ ਅਕਾਲੀ ਦਲ ਜਿਹੜਾ ਵਾ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧੀ ਪ੍ਰਬੰਧਕ ਕਮੇਟੀ ਦੇ ਫਾਇਦੇ ਲਈ ਵਰਤਿਆ ਜਾਵੇ। ਉਹਦੇ ਵਿੱਚ ਵੀ ਬਹੁਤ ਸਾਰੇ ਸੁਧਾਰਾਂ ਦੀ ਲੋੜ ਆ। ਸ਼ਾਇਦ ਜਥੇਦਾਰੀ ਸਿਸਟਮ ਦੇ ਵਿੱਚ ਸੁਧਾਰ ਦੀ ਲੋੜ ਹੈ, ਜਥੇਦਾਰ ਕਿਵੇਂ ਅਪੁਆਇੰਟ ਕੀਤਾ ਜਾਵੇ, ਕਿਵੇਂ ਜਥੇਦਾਰ ਨੂੰ ਬਰਖਾਸਤ ਕੀਤਾ ਜਾਵੇ ਜੇ ਲੋੜ ਹੋਵੇ। ਸੋ ਉਹ ਇੱਕ ਵੱਖਰਾ ਇਸ਼ੂ ਆ, ਉਹ ਮੈਂ ਐਸਜੀਪੀਸੀ ਦੇ ਮਸਲੇ ਤੇ ਇਸ ਵੇਲੇ ਨਹੀਂ ਜਾਣਾ ਚਾਹੁੰਦਾ, ਲੇਕਿਨ ਉਹਦੇ ਬਾਰੇ ਵੀ ਸਾਨੂੰ ਪਾਰਟੀ ਨੂੰ ਫੈਸਲਾ ਕਰਨਾ ਪਊਗਾ। ਵੱਡਾ ਫੈਸਲਾ ਜਿਹੜਾ ਅਕਾਲੀ ਦਲ ਨੂੰ ਕਰਨਾ ਪੈਣਾ ਵਾ, ਉਹ ਹੈ ਵਿਚਾਰਧਾਰਾ ਦਾ, ਕਿ ਸਾਡੀ ਆਈਡੀਓਲੋਜੀ ਕੀ ਹੈ, ਪਾਰਟੀ ਦੀ ਆਈਡੀਓਲੋਜੀ ਕੀ ਹੈ, ਕੀ ਅਸੀਂ ਪੰਥਕ ਪਾਰਟੀ ਹਾਂ? ਜੇ ਪੰਥਕ ਪਾਰਟੀ ਹਾਂ ਤੇ ਫਿਰ ਸਿਮਰਨਜੀਤ ਸਿੰਘ ਮਾਨ ਨਾਲ ਕੀ ਰੌਲਾ ਵਾ? ਕੀ ਇਹ ਰੌਲਾ ਵਾ ਕਿ ਉਹ ਖਾਲਿਸਤਾਨ ਦੀ ਗੱਲ ਕਰਦੇ ਆ? ਫਿਰ ਉਹਨਾਂ ਨਾਲ ਬੈਠ ਕੇ ਇਹ ਮਸਲਾ ਰਿਜ਼ੋਲਵ ਕਰਨਾ ਚਾਹੀਦਾ ਵਾ। ਜੇ ਪੰਥਕ ਪਾਰਟੀ ਜੇ ਤੇ ਫਿਰ ਅੰਮ੍ਰਿਤਪਾਲ ਦੇ ਨਾਲ ਕੀ ਪ੍ਰੋਬਲਮ ਹੈ, ਸਰਬਜੀਤ ਸਿੰਘ ਖਾਲਸਾ ਦੇ ਨਾਲ ਕੀ ਪ੍ਰੋਬਲਮ ਹੈ? ਜੇ ਤੁਸੀਂ ਵਾਕਈ ਤੁਸੀਂ ਵੀ ਪੰਥਕ ਪਾਰਟੀ ਜੇ, ਉਹ ਵੀ ਆਪਣੇ ਆਪ ਨੂੰ ਪੰਥਕ ਕੈਂਡੀਡੇਟ ਕਹਿੰਦੇ ਨੇ, ਤੇ ਫਿਰ ਇਕੱਠੇ ਬੈਠ ਜਾਣਾ ਚਾਹੀਦਾ ਵਾ। ਉਹ ਵੀ ਜੇ ਇਲੈਕਸ਼ਨ ਲੜ ਰਹੇ ਆ ਤੇ ਇਹਦਾ ਮਤਲਬ ਉਹਨਾਂ ਦਾ ਸੰਵਿਧਾਨ ਦੇ ਵਿੱਚ ਵਿਸ਼ਵਾਸ ਹੈ। ਸੋ ਇਸ ਕਰਕੇ ਇਹ ਫੈਸਲਾ ਲੈਣਾ ਪਊ ਕਿ ਜੇ ਪੰਥਕ ਪਾਰਟੀਆਂ ਤੇ ਇਹਨਾਂ ਸਾਰਿਆਂ ਨੂੰ ਆਪਣੀ ਗਲਵੱਕੜੀ 'ਚ ਲੈਣਾ ਪਊਗਾ ਤੁਹਾਨੂੰ। ਔਰ ਜੇ ਤੁਸੀਂ ਪੰਥਕ ਪਾਰਟੀ ਨਹੀਂ, ਤੁਸੀਂ ਚਾਹੁੰਦੇ ਜੇ ਵੀ ਅਸੀਂ ਇਹੋ ਜਿਹੇ ਜਿਹੜੇ ਫੈਸਲੇ ਆ, ਸਖਤ ਫੈਸਲੇ ਆ, ਉਹਨਾਂ ਦੇ ਖਿਲਾਫ ਅਸੀਂ ਵਿਰੋਧ ਉਹਨਾਂ ਦੇ ਉਹਦਾ ਉਹਨਾਂ ਦਾ ਵਿਰੋਧ ਨਹੀਂ ਕਰਨਾ, ਤੇ ਫਿਰ ਤੁਸੀਂ ਇੱਕ ਪੰਜਾਬੀਅਤ ਪਾਰਟੀ, ਇੱਕ ਸਿਰਫ ਕਾਂਗਰਸ ਦੀ ਬੀ ਟੀਮ ਬਣ ਕੇ ਰਹਿਣਾ ਵਾ, ਜਾਂ ਇੱਕ ਇੱਕ ਹੋਰ ਕਾਂਗਰਸ ਵਰਗੀ ਪਾਰਟੀ ਬਣਨਾ ਜਾਂ ਆਮ ਆਦਮੀ ਪਾਰਟੀ ਵਰਗਾ ਪਾਰਟੀ ਬਣਨਾ ਵਾ, ਤੇ ਫਿਰ ਤਾਂ ਠੀਕ ਹੈ, ਤੁਸੀਂ ਆਪਣੀ ਇਹ ਖੇਡ ਖੇਡਦੇ ਰਹੋ, ਕਿਸੇ ਦਿਨ ਤੁਹਾਨੂੰ ਵੀ ਕਾਮਯਾਬੀ ਮਿਲ ਜੂ। ਆਮ ਆਦਮੀ ਪਾਰਟੀ ਨੂੰ ਮਿਲ ਹੀ ਗਈ ਹੈ ਦਸ ਅੱਠਾਂ ਸਾਲਾਂ ਬਾਅਦ। ਸੋ ਇਸ ਕਰਕੇ ਇਹ ਵਿਚਾਰਧਾਰਾ ਵਾਲਾ ਫੈਸਲਾ ਜਿਹੜਾ ਵਾ, ਇਹ ਬਹੁਤ ਜ਼ਰੂਰੀ ਤੁਹਾਨੂੰ ਲੈਣਾ ਪਵੇਗਾ ਕਿ ਕੀ ਐਗਜ਼ੈਕਟਲੀ ਅਸੀਂ ਪੰਥਕ ਵਿਚਾਰਧਾਰਾ ਤੇ ਚੱਲਣਾ ਵਾ ਜਾਂ ਪੰਜਾਬੀਅਤ ਦੀ ਵਿਚਾਰਧਾਰਾ ਤੇ ਚੱਲਣਾ ਵਾ ਜਾਂ ਬਾਕੀਆਂ ਪਾਰਟੀਆਂ ਵਰਗੀ ਸੋ ਕਾਲਡ ਸੈਕੂਲਰ ਵਿਚਾਰਧਾਰਾ ਤੇ ਚੱਲਣਾ, ਜੋ ਐਕਚੁਅਲੀ ਸੈਕੂਲਰ ਨਹੀਂ ਹੈ। ਇਸ ਦੇ ਨਾਲ ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਆ ਜਿਹਦੇ ਤੇ ਫੈਸਲਾ ਲੈਣ ਦੀ ਲੋੜ ਹੈ। ਡੇਢ ਸਾਲ ਪਹਿਲਾਂ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਜ਼ਿੰਦਾ ਸਨ, ਉਸ ਵੇਲੇ ਇੱਕ ਫੈਸਲਾ ਲਿਆ ਗਿਆ ਕਿ ਅਕਾਲੀ ਦਲ, ਉਦੋਂ ਭਾਜਪਾ ਨਾਲ ਨਵੀਂ ਨਵੀਂ ਇਹ ਗੱਠਜੋੜ ਟੁੱਟਿਆ ਸੀ, ਕਿ ਜਿੰਨੀਆਂ ਹੋਰ ਰੀਜਨਲ ਪਾਰਟੀਆਂ ਆ, ਖੇਤਰੀ ਪਾਰਟੀਆਂ ਆ, ਭਾਵੇਂ ਮਮਤਾ ਬੈਨਰਜੀ ਦੀ ਪਾਰਟੀ ਆ, ਭਾਵੇਂ ਆਂਧਰਾ ਪ੍ਰਦੇਸ਼ ਦੀ ਪਾਰਟੀ ਆ, ਭਾਵੇਂ ਮਹਾਰਾਸ਼ਟਰ ਦੀ ਪਾਰਟੀ ਆ ਜਾਂ ਤਾਮਿਲਨਾਡੂ ਦੀ ਪਾਰਟੀ ਆ ਜਾਂ ਬਿਹਾਰ 'ਚ ਪਾਰਟੀ ਆ ਜਾਂ ਯੂਪੀ ਦੇ ਵਿੱਚ ਸਮਾਜਵਾਦੀ ਪਾਰਟੀ ਆ, ਉਹਨਾਂ ਸਾਰਿਆਂ ਨਾਲ ਬੈਠ ਕੇ ਇੱਕ ਇੱਕ ਗਰੁੱਪ ਬਣਾਇਆ ਜਾਵੇ। ਪ੍ਰੇਮ ਸਿੰਘ ਚੰਦੂ ਮਾਜਰਾ, ਜਿਨ੍ਹਾਂ ਨਾਲ ਮੇਰੀ ਅੱਜ ਗੱਲ ਵੀ ਹੋਈ ਆ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਸਾਰੇ ਪਾਸੇ ਉਹਨਾਂ ਨੇ ਟਰੈਵਲ ਕੀਤਾ, ਮਹਾਰਾਸ਼ਟਰ ਵੀ ਗਏ, ਬਿਹਾਰ ਵੀ ਗਏ, ਔਰ ਸਾਰੇ ਲੀਡਰ ਜਿਨ੍ਹਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਉਹ ਤਿਆਰ ਸਨ। ਔਰ ਸਾਰੇ ਲੀਡਰ ਕਹਿ ਰਹੇ ਸਨ ਕਿ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਸਭ ਤੋਂ ਸੀਨੀਅਰ ਨੇ, ਅਸੀਂ ਉਹਨਾਂ ਨੂੰ ਆਪਣਾ ਪ੍ਰਧਾਨ ਜਾਂ ਕਨਵੀਨਰ ਮੰਨਣ ਨੂੰ ਤਿਆਰ ਹਾਂ ਔਰ ਉਹਨਾਂ ਦੇ ਥੱਲੇ ਅਸੀਂ ਕੰਮ ਕਰਾਂਗੇ। ਪਰ ਉਸ ਤੋਂ ਬਾਅਦ ਫਿਰ ਪ੍ਰਕਾਸ਼ ਸਿੰਘ ਬਾਦਲ ਦੀ ਸਿਹਤ ਖਰਾਬ ਹੋ ਗਈ ਔਰ ਫਿਰ ਕਿਸੇ ਨੇ ਇਹਨੂੰ ਟੇਕ ਅਪ ਨਹੀਂ ਕੀਤਾ। ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਸੀ ਕਿ ਇਹ ਮਸਲਾ ਦੁਬਾਰਾ ਟੇਕ ਅਪ ਕੀਤਾ ਜਾਵੇ। ਹੁਣ ਜੇ ਸੁਖਬੀਰ ਸਿੰਘ ਬਾਦਲ ਸਟੈਪ ਡਾਊਨ ਕਰਦੇ ਆ, ਨਵੀਂ ਟੀਮ ਬਣਦੀ ਆ, ਤੇ ਇਸ ਨਵੀਂ ਟੀਮ ਨੂੰ ਚਾਹੀਦਾ ਵਾ ਕਿ ਇਹ ਜਿਹੜਾ ਪ੍ਰਪੋਜ਼ਲ ਸੀਗਾ ਕਿ ਸਾਰੀਆਂ ਖੇਤਰੀਆਂ ਖੇਤਰੀ ਪਾਰਟੀਆਂ ਇੱਕ ਪਲੇਟਫਾਰਮ ਤੇ ਆਉਣ, ਇਹ ਬਹੁਤ ਇਹ ਬਹੁਤ ਜ਼ਰੂਰੀ ਆ ਇਸ ਮਸਲੇ ਨੂੰ ਅੱਗੇ ਟੇਕ ਅਪ ਕਰਨਾ, ਤਾਂ ਕਿ ਖੇਤਰੀ ਪਾਰਟੀਆਂ ਦਾ ਆਪਣਾ ਇੱਕ ਪ੍ਰੈਸ਼ਰ ਗਰੁੱਪ ਬਣੇ। ਇਹ ਖੇਤਰੀ ਪਾਰਟੀਆਂ ਹੋ ਸਕਦਾ ਐਨਡੀਏ ਦਾ ਹਿੱਸਾ ਹੋਣ, ਹੋ ਸਕਦਾ ਇੰਡੀਆ ਬਲਾਕ ਦਾ ਹਿੱਸਾ ਹੋਣ, ਲੇਕਿਨ ਇਹ ਇਹ this can be a group within the bloc ਔਰ ਇਹਦੇ ਨਾਲ ਇਹ ਫਾਇਦਾ ਹੋਊਗਾ ਕਿ ਜਿਹੜਾ ਸੰਘੀ ਢਾਂਚਾ ਵਾ ਜਾਂ ਜਿਹੜੀਆਂ ਸਟੇਟਾਂ ਵਾ, ਉਹਨਾਂ ਦੇ ਹੱਕ ਆ, ਉਹ ਹੱਕਾਂ ਵਾਸਤੇ ਲੜਿਆ ਜਾ ਸਕਦਾ। ਜਿਵੇਂ ਬੀਐਸਐਫ ਆਪਣਾ ਦਾਇਰਾ ਵਧਾਉਣਾ ਚਾਹੁੰਦੀ ਆ, ਇਹਦੇ ਤੇ ਸਾਰੀਆਂ ਸਟੇਟਸ ਕਾਮਨ ਸਟੈਂਡ ਲੈ ਸਕਦੀਆਂ ਵਾ। ਜਿਵੇਂ ਰੂਰਲ ਡਿਵੈਲਪਮੈਂਟ ਫੰਡ ਸਟੇਟਾਂ ਨੂੰ ਨਹੀਂ ਆ ਰਿਹਾ, ਕੇਂਦਰ ਵੱਲੋਂ ਸਟੇਟਾਂ ਨੂੰ ਪੈਸੇ ਨਹੀਂ ਦਿੱਤੇ ਜਾ ਰਹੇ, ਕੇਂਦਰ ਆਪਣੀਆਂ ਸਕੀਮਾਂ ਜਿਹੜੀਆਂ ਵਾ ਉਹ ਲਾਗੂ ਕਰਨੀਆਂ ਚਾਹੁੰਦੀਆਂ, ਸਟੇਟਾਂ ਨੂੰ ਆਪਣੀਆਂ ਸਕੀਮਾਂ ਨਹੀਂ ਲਾਗੂ ਕਰਨ ਦਿੰਦੇ। ਸੋ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਇੱਕ ਜੁਆਇੰਟ ਸਟ੍ਰੈਟਜੀ ਜਿਹੜੀ ਆ ਉਹ ਬਣਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੁੰਦਾ, ਕਿਉਂਕਿ ਦੋ ਤਿੰਨ ਮਿੰਟ ਹੈਗੇ, ਮੈਨੂੰ ਪਤਾ ਕਾਫੀ ਸੱਜਣ ਸਾਡੇ ਨਾਲ ਫੇਸਬੁੱਕ ਤੇ ਵੀ ਜੁੜੇ ਹੋਏ ਨੇ, ਇੱਕ ਦੋ ਕਾਲ ਵੀ ਕਰ ਰਹੇ ਆ, ਲੇਕਿਨ ਮੈਂ ਹਾਲੀ ਕਾਲ ਨਹੀਂ ਲੈਣੀ, ਮੈਂ ਆਪਣੀ ਗੱਲ ਪੂਰੀ ਕਰਨੀ ਆ। ਆਂਧਰਾ ਪ੍ਰਦੇਸ਼ ਔਰ ਬਿਹਾਰ ਮੰਗ ਕਰ ਰਹੇ ਆ ਕਿ ਸਾਨੂੰ ਸਪੈਸ਼ਲ ਸਟੇਟਸ ਦਿੱਤਾ ਜਾਵੇ। ਸਪੈਸ਼ਲ ਸਟੇਟਸ ਜਿਹੜਾ ਵਾ, ਮੇਰਾ ਖਿਆਲ ਆ ਆਂਧਰਾ ਪ੍ਰਦੇਸ਼ ਤੇ ਬਿਹਾਰ ਚਲੋ ਦੇ ਦਿਓ ਉਹਨਾਂ ਨੂੰ, ਲੇਕਿਨ ਜੇ ਸਭ ਤੋਂ ਵੱਧ ਕਿਸੇ ਸਟੇਟ, ਕੋਈ ਸਟੇਟ ਜੇ ਡਿਜ਼ਰਵ ਕਰਦੀ ਆ ਤੇ ਉਹ ਹੈ ਪੰਜਾਬ। ਬਾਰਡਰ ਸਟੇਟ ਵੀ ਆ, ਦੋ ਵਾਰੀ ਇਸ ਸਟੇਟ ਦੀ ਵੰਡ ਹੋ ਚੁੱਕੀ ਆ। ਪਹਿਲੀ ਵੰਡ ਦੇ ਵਿੱਚ ਕਤਲੇਆਮ ਬਹੁਤ ਵੱਡੇ ਪੱਧਰ ਤੇ ਹੋਇਆ, ਦੂਜੀ ਵੰਡ ਵੇਲੇ ਬਹੁਤ ਵੱਡਾ ਸੰਘਰਸ਼ ਕਰਨਾ ਪਿਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮਿਲੀਟੈਂਸੀ ਰਹੀ, ਉਦੋਂ ਬਹੁਤ ਨੁਕਸਾਨ ਹੋਇਆ, ਆਰਥਿਕ ਲੈਵਲ ਤੇ ਬਹੁਤ ਵੱਡਾ ਨੁਕਸਾਨ ਹੋਇਆ। ਔਰ ਇਸ ਤੋਂ ਬਾਅਦ ਪੰਜਾਬ ਕੋਲ ਕੈਪੀਟਲ ਵੀ ਹੈ ਨਹੀਂ, ਜਿਵੇਂ ਕੁਝ ਸਟੇਟਾਂ ਹੋਰ ਕੋਲ, ਆਂਧਰਾ ਕੋਲ ਕੋਲ ਕੈਪੀਟਲ ਦਾ ਰੌਲਾ ਵਾ, ਸਾਡੇ ਕੋਲ ਵੀ ਕੈਪੀਟਲ ਹੈ ਨਹੀਂ ਕਿ ਅਸੀਂ ਵੀ ਹਾਲੀ ਇੱਕ ਮੇਕ ਸ਼ਿਫਟ ਕੈਪੀਟਲ ਚੰਡੀਗੜ੍ਹ ਦੇ ਵਿੱਚ ਬੈਠੇ ਹਾਂ। ਸੋ ਇਹਨਾਂ ਸਾਰਿਆਂ ਮਸਲਿਆਂ ਕਰਕੇ ਪੰਜਾਬ ਨੂੰ ਵੀ ਸਪੈਸ਼ਲ ਸਟੇਟਸ ਮਿਲਣਾ ਚਾਹੀਦਾ, ਇਹ ਮੰਗ ਵੀ ਰੱਖਣੀ ਚਾਹੀਦੀ ਹੈ, ਪਰ ਰੱਖੀ ਤੇ ਤਦ ਹੀ ਜਾ ਸਕਦੀ ਹੈ ਨਾ ਜੇ ਪਾਰਟੀ ਦੇ ਵਿੱਚ ਦਮ ਹੋਵੇ। ਹੁਣ ਦਮਖਮ ਹੀ ਹੈ ਨਹੀਂ ਤੇ ਇਹ ਮੰਗ ਕੀ ਰੱਖੀਏ। ਸੋ ਦੂਜੇ ਪਾਸੇ ਜੇ ਬੰਦਾ ਕਮਜ਼ੋਰ, ਇਸ ਵੇਲੇ ਤਾਂ ਪਾਰਟੀ ਇੰਨੀ ਕਮਜ਼ੋਰ ਹੋ ਗਈ ਵੀ ਉਹਦੀ ਗੱਲ ਕੌਣ ਸੁਣੂਗਾ? ਜੇ ਪਾਰਟੀ, ਜਿਹੜਾ ਬੰਦਾ ਕਮਜ਼ੋਰ ਹੋ ਜਾਂਦਾ ਉਹਦੀ ਕੋਈ ਗੱਲ ਨਹੀਂ ਸੁਣਦਾ। ਸੋ ਪਹਿਲਾਂ ਤੁਸੀਂ ਤਾਕਤ ਫੜੋ, ਜੇ ਤਾਕਤ ਫੜੋਗੇ ਤਾਂ ਤੁਹਾਡੀ ਗੱਲ ਸੁਣੀ ਜਾਊਗੀ। ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਇੱਕ ਨਵੀਂ ਪਾਰਟੀ ਖੜੀ ਕਰਨ ਦੀ ਲੋੜ ਹੈ। ਦੇਖੋ, ਨਵੀਂ ਪਾਰਟੀ ਖੜੀ ਕਰਨਾ ਕੋਈ ਸੌਖੀ ਗੱਲ ਨਹੀਂ। ਪੀਪਲਸ ਪਾਰਟੀ ਮਨਪ੍ਰੀਤ ਬਾਦਲ ਨੇ ਕੋਸ਼ਿਸ਼ ਕੀਤੀ ਦੋ ਹਜ਼ਾਰ ਬਾਰਾਂ ਦੇ ਵਿੱਚ ਔਰ ਅਖੀਰ ਉਹ ਹਾਰ ਕੇ ਹਥਿਆਰ ਸੁੱਟ ਕੇ ਹੁਣ ਵੇਖ ਲਓ ਕਿੱਥੇ ਖੜੇ ਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ, ਨਵੀਂ ਪਾਰਟੀ, ਉਹਨਾਂ ਨੇ ਕਿਹਾ ਜੀ ਪੰਜਾਬ ਦੀ ਅਸੀਂ ਗੱਲ ਕਰਾਂਗੇ, ਵੇਖ ਲਓ ਅੱਜ ਕਿੱਥੇ ਖੜੀ ਹੈ। ਲੋਕੀ ਇਹਨਾਂ ਤੋਂ ਅੱਜ ਇੰਨੇ ਕੁ ਨਿਰਾਸ਼ ਹੋ ਚੁੱਕੇ ਆ ਵੀ ਉਹਨਾਂ ਵੱਲ ਸ਼ਾਇਦ ਉਹਨਾਂ ਦੇ ਵੀ ਹਸ਼ਰ ਤੁਸੀਂ ਇਸੇ ਕਰਕੇ ਲੋਕਾਂ ਨੇ ਹਸ਼ਰ ਕਰਤਾ ਜੋ ਕੀਤਾ ਉਹਨਾਂ ਦਾ ਇਹਨਾਂ ਚੋਣਾਂ ਦੇ ਵਿੱਚ। ਸੋ ਇਸ ਕਰਕੇ ਕਹਿਣ ਦਾ ਭਾਵ ਇਹ ਆ ਕਿ ਨਵੀਂ ਪਾਰਟੀ ਜੇ ਨਹੀਂ ਅਕਾਲੀ ਦਲ ਰੀਵੈਂਪ ਆਪਣੇ ਆਪ ਨੂੰ ਕਰਦਾ ਤੇ ਨਵੀਂ ਪਾਰਟੀ ਵੱਲ ਜਾਇਆ ਜਾ ਸਕਦਾ ਵਾ। ਉਹਦੀ ਸ਼ੁਰੂਆਤ ਇੱਕ ਪ੍ਰੈਸ਼ਰ ਗਰੁੱਪ ਤੋਂ ਕੀਤੀ ਜਾਵੇ, ਸੂਝਵਾਨ ਲੋਕ, ਸੁਹਿਰਦ ਲੋਕ ਜਿਹੜੇ ਨੇ ਉਹ ਇਕੱਠੇ ਹੋਣ, ਇੱਕ ਏਜੰਡਾ ਬਣਾਉਣ, ਪੰਜਾਬ ਦੇ ਇਸ਼ੂਜ਼ ਆਇਡੈਂਟੀਫਾਈ ਕਰਨ ਕਿ ਇਸ਼ੂਜ਼ ਕੀ ਆ, ਤੇ ਉਸ ਤੋਂ ਬਾਅਦ ਫਿਰ ਜੇ ਤੇ ਇਹੋ ਹੀ ਖੇਤਰੀ ਪਾਰਟੀ ਜਿਹੜੀ ਆ ਉਸ ਏਜੰਡੇ ਨੂੰ ਅਡਾਪਟ ਕਰ ਲੈਂਦੀ ਆ, ਫਿਰ ਤੇ ਠੀਕ ਹੈ। ਜੇ ਨਹੀਂ ਅਡਾਪਟ ਕਰਦੀ ਤੇ ਫਿਰ ਅਗਲੀਆਂ ਚੋਣਾਂ ਤੋਂ ਪਹਿਲੋਂ ਇਹ ਜਿਹੜੀ ਪ੍ਰੈਸ਼ਰ ਗਰੁੱਪ ਆ, ਇਹਨੂੰ ਫਿਰ ਖੇਤਰੀ ਪਾਰਟੀ 'ਚ ਕਨਵਰਟ ਕਰਕੇ ਅਗਲੀਆਂ ਇਲੈਕਸ਼ਨ ਲੜੀਆਂ ਜਾ ਸਕਦੀਆਂ ਵਾ। ਸੋ ਹਾਲੀ ਕਾਫੀ ਇਫਸ ਐਂਡ ਬਟਸ ਆ, ਪਰ ਮੇਰਾ ਖਿਆਲ ਆ ਇਸ ਪਾਸੇ ਸੋਚਣ ਦੀ ਜ਼ਰੂਰ ਲੋੜ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ, ਕਿਉਂਕਿ ਸਮਾਂ ਖਤਮ ਹੋ ਗਿਆ, ਮੈਂ ਜਾਂਦੇ ਜਾਂਦੇ ਦੱਸ ਦਵਾਂ ਕਿ ਹਰਜੀਤ ਸੰਧੂ, ਬਲਬੀਰ ਸਿੰਘ ਗਿੱਲ ਤੇ ਦਵਿੰਦਰ ਲੋਪੋਂ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਗਤ ਹੈ। ਦੋ ਤਿੰਨ ਕਾਲਸ ਮੈਂ ਅਖੀਰ ਦੇ ਵਿੱਚ ਨਹੀਂ ਲੈ ਸਕਿਆ, ਉਹਨਾਂ ਸਾਰੇ ਕਾਲਰਸ ਤੋਂ ਮੈਂ ਮੰਗਦਾ ਵਾਂ ਮਾਫੀ ਤੇ ਹੁਣ ਦਿਓ ਮੈਨੂੰ ਇਜਾਜ਼ਤ। ਅਗਲੇ ਹਫਤੇ ਮੰਡੇ ਨੂੰ ਮਿਲਾਂਗੇ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।